ਵਾਹਿਗੁਰੂ ਜੀ। ਸ੍ਰੀ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਵਾਰ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Desh Duniya ਤੇ ਮੈਂ ਤੀਰਥ ਸਿੰਘ ਸਨੇਰ। ਅੱਜ ਦੁਨੀਆ ਦੇ ਵਿੱਚ ਪਹਿਲੀ ਪਾਤਸ਼ਾਹੀ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਗੁਰਪੁਰਬ ਬੜੀ ਧੂਮਧਾਮ ਸ਼ਰਧਾ ਦੇ ਨਾਲ, ਪਿਆਰ ਤੇ ਸਤਿਕਾਰ ਨਾਲ ਮਨਾਇਆ ਜਾ। ਇਸੇ ਤਰ੍ਹਾਂ ਵੱਖ-ਵੱਖ ਪਿੰਡਾਂ ਦੇ ਵਿੱਚ ਤੇ ਸ਼ਹਿਰਾਂ ਦੇ ਵਿੱਚ ਵੀ ਮਨਾਇਆ ਜਾ। ਇਸੇ ਤਰ੍ਹਾਂ ਹੀ ਅਸੀਂ ਪਿੰਡ ਜ਼ੀਰਾ ਦੇ ਨੇੜਲੇ ਪਿੰਡ ਵਕੀਲਾਂ ਵਾਲਾ ਪਹੁੰਚੇ ਹਾਂ। ਉੱਥੇ ਹੀ ਗੁਰੂ ਨਾਨਕ ਦੇਵ ਜੀ ਦਾ ਜਨਮ ਦਿਹਾੜਾ ਮਨਾਇਆ ਜਾ ਰਿਹਾ ਤੇ ਸਾਡੇ ਨਾਲ ਭਾਈ ਸਾਹਿਬ ਨੇ, ਗੱਲਬਾਤ ਕਰਾਂਗੇ। ਭਾਈ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ ਜੀ।
ਅੱਜ ਗੁਰੂ ਮਹਾਰਾਜ ਦਾ ਜਨਮ ਦਿਹਾੜਾ ਤੇ ਸਾਰਿਆਂ ਨੂੰ ਤੁਹਾਨੂੰ ਬਹੁਤ-ਬਹੁਤ ਵਧਾਈਆਂ। ਤੇ ਕੀ ਕੀ ਸਮਾਗਮ?
ਸੋ ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਬੜੀ ਹੀ ਸ਼ਰਧਾ ਭਾਵਨਾ ਦੇ ਨਾਲ ਪਿੰਡ ਵਕੀਲਾਂ ਵਾਲੀਆਂ ਸੰਗਤਾਂ ਬੜੇ ਚਾਵਾਂ ਦੇ ਨਾਲ ਸਤਿਗੁਰੂ ਗੁਰੂ ਨਾਨਕ ਪਾਤਸ਼ਾਹ ਜੀ ਦੇ ਓਟ ਆਸਰੇ ਲੈ ਕੇ ਹਰ ਸਾਲ ਬਹੁਤ ਹੀ ਚਾਅ ਦੇ ਨਾਲ ਸੰਗਤਾਂ ਤਿੰਨ ਦਿਨ ਸੇਵਾ ਕਰਦੀਆਂ। ਸ੍ਰੀ ਅਖੰਡ ਪਾਠ ਸਾਹਿਬ ਪ੍ਰਾਰੰਭ ਹੋਏ ਗੁਰੂ ਸਾਹਿਬ ਦੀ ਕਿਰਪਾ ਅਨੁਸਾਰ ਸੰਗਤਾਂ ਨੇ ਰਲ ਮਿਲ ਕੇ, ਮਾਈਆਂ ਨੇ, ਭੈਣਾਂ ਨੇ, ਬੀਬੀਆਂ ਨੇ, ਭਾਈਆਂ ਨੇ, ਸਾਰਿਆਂ ਨੇ ਬਾਣੀ ਪੜ੍ਹੀ ਹੈ ਤੇ ਸਾਰਿਆਂ ਨੇ, ਸਾਨੂੰ ਗ੍ਰੰਥੀ ਵੀ ਨਹੀਂ ਕਰਨੇ ਪੈਂਦੇ। ਕਈ ਵਾਰੀ ਤਾਂ ਗ੍ਰੰਥੀ ਕਰਨੇ ਪੈਂਦੇ ਆ, ਕਈ ਵਾਰੀ ਨਹੀਂ ਵੀ ਕਰਨੇ ਪੈਂਦੇ। ਤੇ ਇੰਨੀ ਕੁ ਕਿਰਪਾ ਮਹਾਰਾਜ ਸੱਚੇ ਪਾਤਸ਼ਾਹ ਜੀ ਨੌਜਵਾਨਾਂ ਦੀ, ਬੱਚਿਆਂ ਦੇ ਵਿੱਚ ਕਿ ਬੜੇ ਚਾਅ ਦੇ ਨਾਲ ਆਪ ਹੀ ਬਾਣੀ ਪੜ੍ਹ ਕੇ ਅਸੀਂ ਆਪ ਹੀ ਸਾਰੇ ਭੋਗ ਪਾਉਂਦੇ ਆ ਮਹਾਰਾਜ ਦੀ ਕਿਰਪਾ ਦੇ ਨਾਲ। ਤੇ ਬੜੇ ਗੁਰੂ ਨਾਨਕ ਦੇ ਫਲਸਫੇ ਤੇ ਵੀ ਚੱਲਦੀ ਆ ਸੰਗਤ। ਰੋਜ਼ ਪੁਰਾਣੇ ਮਤਲਬ ਸਾਡੀ ਲੜੀਵਾਰ ਕਥਾ ਵੀ ਚੱਲਦੀ ਆ। ਸੰਗਤ ਮਤਲਬ 100 ਦੇ ਰੂਪ ਦੇ ਵਿੱਚ ਇੱਥੇ ਸੰਗਤ ਹੁੰਦੀ ਆ, ਰੋਜ਼ਾਨਾ ਸੰਗਤ ਆਉਂਦੀ ਆ। ਤੇ ਅੱਜ ਬੜਾ ਸੰਗਤਾਂ ਦੇ ਅੰਦਰ ਚਾਅ ਸੀ, ਹਰ ਸਾਲ ਹੀ ਚਾਅ ਹੁੰਦਾ। ਪਰ ਮੈਂ ਬੇਨਤੀ ਕਰਨਾ ਚਾਹੁੰਦਾ, ਇੱਕ ਸਾਡੇ ਗੁਰੂ ਨਾਨਕ ਲੇਵਾ ਜਿੰਨੀਆਂ ਵੀ ਸਿੱਖ ਸੰਗਤਾਂ ਨੇ, ਅਸੀਂ ਗੁਰੂ ਨਾਨਕ ਪਾਤਸ਼ਾਹ ਦਾ ਜਨਮ ਦਿਹਾੜਾ ਤਾਂ ਮਨਾਉਂਦੇ ਆ, ਪਰ ਗੁਰਮੁਖ ਪਿਆਰਿਓ, ਮਨਾਉਣ ਦਾ ਫਾਇਦਾ ਤਾਂ ਹੀ ਆ ਜੇ ਉਹਨਾਂ ਦੇ ਦੱਸੇ ਫਲਸਫੇ ਤੇ ਅਸੀਂ ਤੁਰਾਂਗੇ। ਤੇ ਜੇ ਅਸੀਂ ਉਹਨਾਂ ਦੇ ਦੱਸੇ ਫਲਸਫੇ ਤੇ ਤੁਰੇ ਹੀ ਨਾ, ਫਿਰ ਸਾਡਾ ਜਨਮ ਦਿਹਾੜਾ ਮਨਾਉਣ ਦਾ, ਗੁਰਪੁਰਬ ਮਨਾਉਣ ਦਾ, ਜਲੇਬੀਆਂ ਖਾ ਕੇ ਘਰੇ ਜਾਣ ਦਾ, ਨਗਰ ਕੀਰਤਨ ਕਰਕੇ ਲੰਗਰ ਲਾਉਣ ਦਾ, ਉਹਦਾ ਸਾਡਾ ਕੋਈ ਫਾਇਦਾ ਨਹੀਂ ਹੈ। ਦੇਖੋ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਪਿੰਡ ਰਟੋਲ ਬੇਟ ਤੋਂ ਗੁਰਦੁਆਰਾ ਸਿੰਘ ਸਭਾ ਦੀ ਸਮੂਹ ਕਮੇਟੀ ਸਾਰਿਆਂ ਨੇ ਰਲ ਕੇ ਗੁਰੂ ਨਾਨਕ ਦੇਵ ਜੀ ਪਾਤਸ਼ਾਹ ਦੇ ਜਨਮ ਦਿਹਾੜੇ ਤੇ ਸਹਿਜ ਪਾਠ ਆਰੰਭ ਕਰਾਏ। ਅੱਜ ਉਹਨਾਂ ਦੇ ਭੋਗ ਪੈਣਗੇ, ਕੀਰਤਨ ਜਥਾ ਲੱਗੂਗਾ, ਲੰਗਰ ਟੁੱਟ ਵਰਤੇਗਾ ਜੀ। ਮੈਂ ਸਾਰੀ ਜਗਤ ਦੀ ਸਿੱਖ ਸੰਗਤ ਨੂੰ, ਸਾਰੇ ਗੁਰਦੁਆਰਾ ਸਿੰਘ ਸਭਾ ਰਟੋਲ ਬੇਟ ਵੱਲੋਂ ਸਾਰਿਆਂ ਨੂੰ ਲੱਖ ਲੱਖ ਵਧਾਈ ਦਿੰਦਾ। ਸੱਚੇ ਪਾਤਸ਼ਾਹ ਸਾਰਿਆਂ ਨੂੰ ਚੜ੍ਹਦੀਆਂ ਕਲਾਂ ਬਖਸ਼ਣ, ਕਾਰੋਬਾਰ 'ਚ ਵਾਧੇ ਤਰੱਕੀਆਂ ਬਖਸ਼ਣ, ਸਾਨੂੰ ਸੇਵਾ ਕਰਨ ਦਾ ਬਲ ਤੇ ਉਤਸ਼ਾਹ ਬਖਸ਼ਣ। ਅਸੀਂ ਅੱਗੇ ਤੋਂ ਵੀ ਇਦੋਂ ਵਧੀਆ ਤੋਂ ਵਧੀਆ ਸਮਾਗਮ ਕਰਾਉਂਦੇ ਰਹੀਏ। ਇਹ ਗੁਰਦੁਆਰਾ ਸਿੰਘ ਸਭਾ ਰਟੋਲ ਬੇਟ ਸਾਡੇ ਵੀਰ ਦਸ਼ਮੇਸ਼ ਸਿੰਘ ਬੜੌਦਾ, ਅਵਤਾਰ ਸਿੰਘ ਦਸ਼ਮੇਸ਼ ਟਰਾਂਸਪੋਰਟ ਬੜੌਦਾ ਵਾਲਿਆਂ ਨੇ ਸਹਿਯੋਗ ਦੇ ਨਾਲ ਅਸੀਂ ਸਾਰੇ ਪਿੰਡ ਵਾਸੀਆਂ ਨੇ ਰਲ ਕੇ ਇਹ ਗੁਰਦੁਆਰਾ ਸਾਹਿਬ ਤਿਆਰ ਕੀਤਾ ਜੀ। ਅਸੀਂ ਹੁਣ ਬਹੁਤ ਵਧੀਆ ਸਮਾਗਮ ਇੱਥੇ ਕਰਾਉਣੇ ਆ। ਬਹੁਤ ਖੁੱਲ੍ਹਾ ਗੁਰਦੁਆਰਾ ਸਾਡਾ ਬਣਿਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਅਸੀਂ ਜਨਾਬ ਰਾਣਾ ਫਲਕ ਸ਼ੇਰ, ਮੁਹੰਮਦ ਹਨੀਫ ਤੇ ਮੁਹੰਮਦ ਅਸਲਮ, ਲਹਿੰਦੇ ਪੰਜਾਬ ਤੋਂ, ਅਸੀਂ ਜਨਾਬ ਪਾਕਿਸਤਾਨ ਤੋਂ ਗੱਲ ਕਰ ਰਹੇ ਹਾਂ। ਤੇ ਤੁਹਾਨੂੰ ਜਿਹੜੇ ਸੰਗਤਾਂ ਆਈਆਂ ਨੇ ਇੰਡੀਆ ਤੋਂ ਗੁਰੂ ਨਾਨਕ ਜੀ ਦੇ ਜਨਮ ਦਿਨ ਦੇ ਮੌਕੇ ਤੇ, ਉਹਨਾਂ ਨੂੰ ਬਹੁਤ ਬਹੁਤ ਵਧਾਈਆਂ ਦਿੰਦੇ ਹਾਂ ਤੇ ਉਹਨਾਂ ਨੂੰ welcome ਕਰਨੇ ਆਂ। ਤੇ ਜਿਹੜੇ ਉੱਧਰ ਨੇ, ਚੜ੍ਹਦੇ ਪੰਜਾਬ ਵਿੱਚ ਨੇ, ਉਹਨਾਂ ਨੂੰ ਵੀ ਸਾਡੇ ਵੱਲੋਂ ਬਹੁਤ ਬਹੁਤ ਵਧਾਈਆਂ ਹੋਣ ਜਨਾਬ।